ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਤੇ ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਅੱਜ ਘਰ ਦੇ ਵਿੱਚ ਜਿਵੇਂ ਕਿ ਪਹਿਲਾਂ ਵਾਲੇ ਵਲੌਗ 'ਚ ਵੀ ਦੱਸਿਆ ਵੀ ਕੋਈ ਵੀ ਦਿਖਾਈ ਨਹੀਂ ਦੇ ਰਿਹਾ, ਤੇ ਆਪਾਂ ਮੈਂ ਅੱਜ ਕਿਉਂਕਿ ਫਿਰ ਇਕੱਲੇ ਹੋਣ ਕਰਕੇ ਆਪਾਂ ਉਸੇ ਟਾਈਮ ਤੇ ਆਪਣੇ ਉੱਠ ਕੇ ਕੰਮ ਕਾਰ ਆ ਜਿਹੜੇ ਸਟਾਰਟ ਕਰ ਲਏ ਸੀਗੇ। ਪਸ਼ੂਆਂ ਦੀਆਂ ਧਾਰਾਂ ਵਗੈਰਾ ਕੱਢ ਲਈਆਂ ਸੀ। ਉਹ ਵੈਸੇ ਇੱਧਰਲੇ ਵਿਹੜੇ ਦੀ ਸਫਾਈ ਕੀਤੀ, ਇੱਧਰ ਆਪਾਂ ਹਜੇ ਨਹੀਂ ਕੀਤੀ, ਕਰ ਰਹੇ ਸੀ ਕਿਉਂਕਿ ਮੈਂ ਕਿਹਾ ਚਲੋ ਬਹਿ ਕੇ ਚਾਹ ਪੀ ਲਈਏ। ਟੂਟੀ ਦੇ ਗੇਟ ਵੱਲ ਕਰ ਦਈਏ ਸਹੀ। ਅੱਗੇ ਤੇ ਜਦੋਂ ਘਰੇ ਹੁੰਦੇ ਆ ਸਾਰੇ ਬਣਾ ਕੇ ਚਾਹ ਅੰਦਰ ਨੂੰ ਭੱਜੀਦਾ, ਕਮਰੇ 'ਚ ਬਹਿ ਕੇ ਚੱਲ ਪੀ ਲਾਂਗੇ। ਅੱਜ ਆਪਾਂ ਵੀ ਇੱਥੇ ਵਿਹੜੇ 'ਚ ਬਹਿ ਕੇ ਚਾਹ ਪੀਂਦੇ ਆ, ਕਿਉਂਕਿ ਸਾਹਮਣੇ ਫਿਰ ਕੋਈ ਨਿਗਾਹ ਨਹੀਂ ਰਹਿੰਦੀ। ਕਈ ਵਾਰੀ ਕੋਈ ਆ ਜਾਂਦਾ ਜਾਂ ਪਸ਼ੂ ਵਗੈਰਾ ਦਾ ਕੋਈ ਬੱਚਿਆਂ ਵਗੈਰਾ ਦਾ ਕਈ ਵਾਰੀ ਨਹੀਂ ਪਤਾ ਲੱਗਦਾ ਕਿ ਪਸ਼ੂ ਖੁੱਲ੍ਹ ਜਾਂਦੇ ਨੇ। ਤੇ ਚਲੋ ਪੀਂਦੇ ਆਪਾਂ ਚਾਹ ਪਾਣੀ ਤੇ ਫਿਰ ਕਰਦੇ ਹਾਂ ਕੰਮਕਾਰ। ਅੱਜ ਮੈਨੂੰ ਬਣਾਉਣੀ ਪੈਣੀ ਦਾਲ ਸਬਜ਼ੀ।
ਬਣਾਓਗਾ।
ਹੂੰ ਕਰਤੀ ਸ਼ੁਰੂਆਤ ਵਾਸੀਆਂ ਦੇ ਨਾਲ। ਖੇਤ ਖੇਤ ਕੌਣ ਹੋ ਲੈ ਕੇ ਜਾਣੀ ਆ?
ਚਾਹ ਲਿਆਓ ਕਰਾ। ਹੂੰ।
ਅੱਜ ਖੇਤ ਵੀ ਆਪਣੇ ਪਤਾ ਨਹੀਂ ਕੰਮ ਕਰ ਹੋਣਗੇ ਇਹ ਦੋ ਤਿੰਨ ਬੰਦੇ, ਤਾਂ ਕਰਕੇ ਦਾਲ ਸਬਜ਼ੀ ਆ ਜਿਹੜੀ ਹੁਣ ਬਣਾਉਣੀ ਪੈਣੀ ਹੈ। ਤੇ ਉਧਰ ਆਪਾਂ ਮਸ਼ੀਨ 'ਚ ਪਾਤੇ ਕੱਪੜੇ। ਚਲੋ ਜੀ, ਪਾਸੇ ਹੋ ਜਾਓ ਥੋੜੇ ਜਿਹੇ, ਮੈਂ ਵੀ ਬੈਠੀ ਹਾਂ ਚਾਹ ਪੀ ਕੇ।
ਇੱਧਰ ਆ ਜਾ।
ਇੱਧਰ ਬੈਠਾ, ਪੱਖਾ ਇੱਧਰ ਕਰਕੇ ਲਾ ਲਿਆ।
ਪੱਖਾ ਕਰਦੇ ਮਾੜਾ ਜਿਹਾ ਇੱਧਰ ਨੂੰ।
ਇਸ ਵੇਲੇ ਤਾਂ ਠੰਡੀ ਠੰਡੀ ਹਵਾ ਆਉਂਦੀ ਹੈ ਪੱਖਿਆਂ ਦੀ ਵੀ, ਸ਼ਾਮ ਨੂੰ ਤਾਂ ਗਰਮ ਲੋ। ਲੋ ਜੀ, ਉਧਰੋਂ ਤਾਂ ਆਪਣੀ ਸਾਰੀ ਸਾਫ ਸਫਾਈ ਹੋ ਗਈ ਹੈ ਕੰਪਲੀਟ। ਕੂਲਰ ਵਗੈਰਾ ਵੀ ਆਪਾਂ ਸਭ ਕੁਝ ਢੱਕਤਾ ਤੇ ਹੁਣ ਬਣਾਉਣ ਆਈ ਲੱਗਦੀ ਸੀ ਸਬਜ਼ੀ। ਕਹਿੰਦੇ ਕਿ ਤਲੀ ਸਬਜ਼ੀ ਕੋਈ ਨਹੀਂ ਖਾਣੀ। ਮੈਨੂੰ ਐਸੀ ਸੋਇਆਬੀਨ ਦੀ ਭੁਰਜੀ ਜੀ ਬਣਾ ਦੂੰਗੀ, ਪਰ ਨਹੀਂ, ਗੰਢੇ ਬਣਾ ਕੇ ਦਿਓ ਦੁੱਧ ਪਾ ਕੇ। ਇੰਨੇ ਕੁ ਵਾਧੂ ਆਪਾਂ ਨੂੰ। ਕੱਟਣ ਲੱਗ ਗਈ ਕੱਪੜੇ ਵਗੈਰਾ ਬਾਅਦ ਚ ਹੀ ਧੋਉਂਗੀ, ਪਹਿਲਾਂ ਕੱਟ ਕੇ ਰੱਖ ਦਿੰਦੀ ਹਾਂ ਸਬਜ਼ੀ।
ਰਾਵਣਾ ਨਿੱਕੀ ਜਿਹੀ ਗੋਲੀ ਖਾ ਲੇਂਗੀ? ਨਿੱਕੀ ਜਿਹੀ ਗੋਲੀ ਖਾ ਲੇਂਗੀ?
ਕਿੱਡੀ ਵੱਡੀ ਗੋਲੀ ਆ। ਆਪਣੀ ਬੈੜ ਵਿਚਾਰੀ ਕੱਲ੍ਹ ਦੀ ਬਿਮਾਰ ਹੋਈ ਪਈ ਹੈ। ਪਸ਼ੂਆਂ ਦੀ ਵੀ ਤੀਜੇ ਦਿਨ ਵਾਰੀ ਆਈ ਹੀ ਰਹਿੰਦੀ ਹੈ, ਕਦੇ ਕਿਸੇ ਦੀ ਕਦੇ ਕਿਸੇ ਦੀ।
ਗਰਮੀ ਕਰਕੇ ਆ ਤਾਂ।
ਗਰਮੀ ਕਰਕੇ ਅੱਗੇ ਮੈਂ ਤਾਂ ਕਹਿੰਦੀ ਹੁੰਦੀ, ਮੈਂ ਗਰਮੀ ਤਾਂ ਬਿਮਾਰੀਆਂ ਦਾ ਘਰ ਹੀ ਆ। ਸਹਿਣ ਕਿਸੇ ਤੋਂ ਵੀ ਨਹੀਂ ਹੁੰਦੀ, ਨਾ ਪਸ਼ੂਆਂ ਤੋਂ ਸਹਿਣ ਹੁੰਦੀ ਹੈ, ਨਾ ਬੰਦਿਆਂ ਤੋਂ ਸਹਿਣ ਹੁੰਦੀ ਹੈ। ਕਿਉਂਕਿ ਹੁਣ ਤਾਂ ਵੀ ਪਤਾ ਨਹੀਂ ਆਪਾਂ ਭੁੱਲ ਜਾਂਦੇ ਆ, ਪਰ ਨਹੀਂ ਵੀ ਪਿਛਲੇ ਸਾਲ ਮਈ ਜੂਨ ਜੁਲਾਈ ਦੇ ਵਿੱਚ ਆ ਕੇ ਗਰਮੀ ਪੈਂਦੀ ਹੈਗੀ। ਹੁਣ ਤਾਂ ਐਤਕੀ ਮਈ ਦੇ ਵਿੱਚ ਹੀ ਵੱਟ ਕੱਢੀ ਜਾਂਦੀ ਹੈ ਗਰਮੀ।
ਇੱਕ ਨਾ ਪਤਾ ਕੀ ਹੋਇਆ ਵੀ ਕੱਲ੍ਹ ਦੀ ਆਪਣੀ ਰੇਂਜ ਨਾ ਹੋਣ ਕਰਕੇ ਹਨਾ, ਕੱਲ੍ਹ ਸੀ ਸ਼ਨੀਵਾਰ, ਅੱਜ ਸੰਡੇ ਦਾ ਦਿਨ ਹੈ। ਸ਼ਨੀਵਾਰ ਨੂੰ ਜਾਣੀ ਕਿ ਜਿਹੜਾ ਆਪਾਂ ਸ਼ੁੱਕਰਵਾਰ ਵਲੌਗ ਬਣਾਇਆ ਸੀ ਉਹ ਆਪਾਂ ਸ਼ਨੀਵਾਰ ਨੂੰ ਅਪਲੋਡ ਕਰਦੇ ਹੁੰਦੇ ਹਾਂ। ਜਾਣੀ ਕਿ ਰੇਂਜ ਹੀ ਹੈ ਨਹੀਂ ਸੀਗੀ ਲਿਆਉਣੀ ਤੇ ਚਾਹੀ, ਰੇਂਜ ਨਾ ਹੋਣ ਕਰਕੇ ਜਿਹੜਾ ਵਲੌਗ ਹੈ ਅਪਲੋਡ ਨਹੀਂ ਹੋਇਆਗਾ, ਤਾਂ ਕਰਕੇ ਫਿਰ ਹੁਣ ਜਾਣੀ ਕਿ ਇੱਕ ਇੱਕ ਦਿਨ ਲੇਟ ਹੋ ਜਾਣਗੇ ਆਪਣੇ ਵਲੌਗ, ਨਹੀਂ ਤਾਂ ਕੱਲ੍ਹ ਅਪਲੋਡ ਹੋ ਜਾਣਾ ਸੀ। ਅੱਜ ਵੀ ਹਜੇ ਤੱਕ ਜਿਹੜੇ ਵਾਈਫਾਈ ਨਹੀਂ ਚੱਲੇ ਹੈਗੇ, ਫਿਰ ਤਾਂ ਕਰਕੇ ਕੁਛ ਵੀ ਨਹੀਂ ਚੱਲ ਰਿਹਾ। ਕੱਲ੍ਹ ਦੇ ਫੋਨ ਹੈ ਬਿਲਕੁਲ ਬੰਦ ਪਏ ਨੇ। ਬਸ ਜਾਣੀ ਕਿ ਵਲੌਗ ਤਾਂ ਆਪਾਂ ਜ਼ਰੂਰ ਬਣਾ ਬਣਾ ਕੇ ਚਲੋ ਆਪਾਂ ਕਲਿੱਪਸ ਲੈ ਲੈ ਰੱਖ ਲੈਂਦੇ ਹਾਂ ਵੀ ਵਲੌਗ ਜਦੋਂ ਆਹ ਨੈਟ ਚੱਲੇ ਉਦੋਂ ਅਪਲੋਡ ਕਰ ਦਾਂਗੇ, ਪਰ ਆਉਣਗੇ ਇੱਕ ਇੱਕ ਦਿਨ ਜਾਣੀ ਕਿ ਲੇਟ ਆਉਣਗੇ। ਚਾਹ ਬਣਾਉਣੀ ਪਾਉਣੀ ਆ ਮੈਂ, ਚਾਹ ਬਣੀ ਪਈ ਹੈ। ਚਲੋ ਜੀ, ਚਾਚਾ ਜੀ ਆ ਗਏ, ਬਾਅਦ 'ਚ ਹੀ ਹੁਣ ਪਿਆਜ਼ ਕੱਟੂੰਗੀ, ਪਹਿਲਾਂ ਇਹਨਾਂ ਨੂੰ ਚਾਹ ਪਾਣੀ ਪਿਲਾ ਦਾਂ। ਅੱਜ ਬੀਬੀ ਤੋਂ ਬਿਨਾਂ ਪਹਿਲੀ ਵਾਰ ਮੈਂ ਸਬਜ਼ੀ ਕੱਟਣ ਲੱਗੀ ਹਾਂ, ਨਹੀਂ ਤੇ ਜਿਹੜੀ ਸਬਜ਼ੀ ਦੀ ਡਿਊਟੀ ਹੈ ਬੀਬੀ ਜੀ ਦੀ ਹੁੰਦੀ ਆ। ਅੱਜ ਸੁਬਾਹ ਸੁਬਾਹ ਜ਼ਿੰਮੇਵਾਰੀਆਂ ਪੈ ਗਈਆਂ ਬੀਬੀ ਤੋਂ ਬਿਨਾਂ। ਲਓ ਜੀ, ਇਹਨਾਂ ਨੇ ਵੀ ਜਾਣਾ ਖੇਤ, ਕਿਉਂਕਿ ਫਿਰ ਜਲਦੀ ਜਲਦੀ ਪਸ਼ੂ ਨਵਾ ਕੇ ਖੇਤ ਚਲੇ ਜਾਣਗੇ। ਇੱਕ ਡਾਕਟਰ ਕਹਿੰਦੇ ਕਿ ਸੁਬਾਹ ਹੀ ਜਲਦੀ ਪਸ਼ੂਆਂ ਨੂੰ ਨਵਾਇਆ ਕਰੋ, ਸ਼ਾਮ ਨੂੰ ਨਾ ਨਵਾਇਆ ਕਰੋ, ਕਿਉਂਕਿ ਗਰਮੀ ਜ਼ਿਆਦਾ ਹੁੰਦੀ ਹੈ ਤੇ ਫਿਰ ਆਪਾਂ ਠੰਡੇ ਪਾਣੀ ਨਾਲ ਨਵਾ ਦਿੰਦੇ ਹਾਂ, ਫਿਰ ਵੀ ਕਈ ਵਾਰੀ ਕੋਈ ਨਾ ਕੋਈ ਪਸ਼ੂਆਂ ਨੂੰ ਪ੍ਰੋਬਲਮ ਹੋ ਜਾਂਦੀ ਹੈ। ਸੁਬਾਹ ਸੁਬਾਹ ਨਵਾ ਦਿਆ ਕਰੋ ਕਹਿੰਦੇ, ਨਾਲੇ ਪਸ਼ੂ ਨਵਾਏ ਜਾਣਗੇ, ਨਾਲੇ ਫਰਸ਼ ਧੋਤੀ ਜਾਂਦੀ ਹੈ। ਉਹ ਵਾਲੀ ਫਰਸ਼ ਆਪਾਂ ਰਾਤ ਧੋਤੀ ਸੀਗੀ, ਇੰਨੇ ਨਾਲ ਚਲੋ ਸਾਫ ਸਫਾਈ ਹੈ ਜਿਹੜੀ ਫਰਸ਼ ਦੀ ਵੀ ਹੋ ਜਾਂਦੀ ਹੈ ਤੇ ਪਸ਼ੂਆਂ ਦੀ ਵੀ ਸਾਫ ਸਫਾਈ ਜਿਹੜੀ ਹੋ ਜਾਂਦੀ ਹੈ। ਚਲੋ ਜੀ, ਬਾਲਟੀਆਂ ਵੀ ਆਪਣੀਆਂ ਤਿੰਨ ਭਰੀਆਂ ਪਈਆਂ, ਚਾਰ। ਪਿਆਜ਼ ਕੱਟਦੀ ਨੂੰ ਤਿੰਨ ਵਾਰੀ ਠਾ ਲਿਆ। ਸਮਰੀਤ ਵਿਚਾਰੀ ਹਜੇ ਉੱਠੀ ਨਹੀਂ, ਅੱਜ ਸੁੱਤੀ ਪਈ ਹੈ। ਮੰਮਾ ਕਹਿ ਕੇ ਪਈ ਸੀ ਉਠਾਈ ਨਾ ਮੰਮਾ, ਸੰਡੇ ਹੈ। ਮੈਂ ਕਿਹਾ ਚੱਲ ਤੁਸੀਂ ਤਾਂ ਕੀ ਕਰਨਾ ਉੱਠ ਕੇ। ਲਓ ਜੀ, ਟਾਈਮ ਹੋ ਗਿਆ ਪੌਣੇ ਅੱਠ ਦਾ ਤੇ ਆਪਾਂ ਰੋਟੀ ਪਾਣੀ ਸਬਜ਼ੀ ਬਣਾ ਕੇ ਕਰਕੇ, ਹਾਂ ਰੋਟੀ ਪਾਣੀ ਸਭ ਕੁਝ ਤਿਆਰ ਕਰਕੇ ਤੇ ਇਹਨਾਂ ਨੂੰ ਖੇਤ ਦਿੱਤਾ ਤੋਰ।
ਅੱਜ ਪੌਣੇ ਅੱਠ ਵਜੇ ਤੋਰ ਦੇ ਤੈਨੂੰ।
ਇਹ ਆਪਦੇ ਖੇਤ ਕੰਮ ਕਰਨਗੇ। ਚਾਚਾ ਜੀ ਪਹਿਲਾਂ ਚਲੇ ਗਏ ਸੀ। ਕੀ ਹੋ ਗਿਆ ਹੈ?
ਇੱਥੇ ਦੁਖੀ ਜਾਂਦਾ ਦੋ ਮਿੰਟਾਂ ਦਾ ਮੇਰੇ ਢਿੱਡ ਦੁੱਖ ਲੱਗ ਜਾਂਦਾ।
ਭੱਜੋ ਨਾ, ਗਰਮੀ ਬਹੁਤ ਹੈ। ਹਾਂ ਡੇਡੇ ਪੋਪਲ। ਤੇ ਬਸ ਹੁਣ ਆਪਾਂ ਆਪਦੇ ਬਾਹਰਲੇ ਜਿਹੜੇ ਕੰਮ ਕਾਰ ਹੈ ਉਹ ਕੰਪਲੀਟ ਕਰਦੇ ਆ, ਕਿਉਂਕਿ ਝਾੜੂ ਪੋਚਾ ਹੁਣ ਮੈਂ ਬਾਅਦ 'ਚ ਹੀ ਕਰੂੰਗੀ, ਕਿਉਂਕਿ ਹੁਣ ਗਰਮੀ ਜ਼ਿਆਦਾ ਹੋਣ ਕਰਕੇ ਨਾ ਧੁੱਪ ਵਾਲੇ ਕੰਮ ਹੈ ਜਿਹੜੇ ਆਪਾਂ ਪਹਿਲਾਂ ਕਰ ਲੈਂਦੇ ਆ, ਕਿਉਂਕਿ ਗਰਮੀ ਬਹੁਤ ਹੈ, ਝਾਕਿਆ ਨਹੀਂ ਜਾਂਦਾ ਗਾ ਮੈਥੋਂ ਤਾਂ ਮੁੜ ਕੇ ਧੁੱਪੇ ਕੰਮ ਬਹੁਤ ਘੱਟ ਹੁੰਦਾ। ਹੁਣ ਬਸ ਮੇਰੇ ਕੱਪੜੇ ਤਾਂ ਯਾਨੀ ਕਿ ਮਸ਼ੀਨ 'ਚ ਧੋਤੇ ਗਏ, ਕਚੱਲਣੇ ਹੈਗੇ ਬਸ। ਹੁਣ ਚੱਲ ਕੇ ਰੋਟੀ ਪਾਣੀ ਦਾ ਵੀ ਆਪਣਾ ਜਿਹੜਾ ਕੰਮ ਹੈ ਸਾਰਾ ਨਿਬੜ ਗਿਆ। ਚਲੋ ਜੀ, ਆਪਾਂ ਆਪਣੇ ਹੁਣ ਕੱਪੜਿਆਂ ਦਾ ਕੰਮ ਨਿਬੇੜ ਲਈਏ, ਫੇਰ ਆਪਾਂ ਝਾੜੂ ਪੋਚਾ ਕਰਾਂਗੇ ਤੇ ਓਨਾ ਚਿਰ ਆਪਾਂ ਲਾਉਣੇ ਆ ਫੋਨ ਚਾਰਜ ਤੇ। ਮਿਲਦੇ ਆ ਫਿਰ ਆਪਾਂ ਬਾਅਦ ਚ।
ਲਓ ਜੀ, ਕੰਮ ਕਰ ਲਏ ਨੇ ਆਪਾਂ ਨਵੇੜ, ਪੋਚੇ ਲਾਤੇ, ਫਿਰ ਵੀ ਮਾੜੇ ਮਾੜੇ ਜਿਹੇ ਨਾਲ ਆ ਜਿਹੜਾ ਗਿਆਰਾਂ ਵੱਜ ਗਏ। ਸਮਰੀਤ ਵੀ ਪਹਿਲਾਂ ਇਕੱਲੀ ਦੇ ਜੀ ਨਹੀਂ ਲੱਗਦਾ ਸੀ ਨਾ, ਬਸ ਬਸ ਕਰਦੀ ਰਹੀ ਨਵਰੀਤ ਵੀ ਨਾ। ਤੇ ਹੁਣ ਮੈਂ ਕਿਹਾ ਚੱਲਦਾ ਪਹਿਲਾਂ ਅੰਦਰ ਬੈਠੀ ਸੀਗੀ, ਟੀਵੀ ਚਲਾਈ, ਉੱਧਰ ਮਿਊਜ਼ਿਕ ਚੱਲੀ ਜਾਂਦਾ ਹੈ। ਚਲੋ ਜੀ, ਵੈਸੇ ਮੈਂ ਬਾਹਰਲਾ ਗੇਟ ਵੀ ਬੰਦ ਕਰਕੇ ਆਉਣਾ ਸੀ ਕਿਉਂਕਿ ਇਕੱਲੇ ਆਣੇ ਹਨਾ, ਗਾਂਹ ਬੈਠੇ ਨੂੰ ਪਤਾ ਨਹੀਂ ਲੱਗਦਾ, ਕਈ ਵਾਰੀ ਕੋਈ ਨਾ ਕੋਈ ਪਸ਼ੂ ਵਗੈਰਾ ਹੀ ਪਸ਼ੂਆਂ 'ਚ ਵੜ ਜਾਂਦਾ, ਮੁੜ ਕੇ ਫਿਰ ਔਖਾ ਹੋ ਜਾਂਦਾ। ਉੱਥੇ ਪੱਖੇ ਪੁੱਖੇ ਚੱਲੀ ਜਾਂਦੇ ਆ ਪਸ਼ੂਆਂ ਕੋਲੇ। ਚਲੋ ਮੈਂ ਗੇਟ ਬੰਦ ਕਰਕੇ ਆਈ ਪਹਿਲਾਂ, ਫਿਰ ਅੰਦਰ ਅੰਦਰ ਨਾਲ ਟਿਕ ਜਾਂਗੇ। ਟਾਈਮ ਹੋ ਗਿਆ ਸਾਢੇ ਗਿਆਰਾਂ ਦਾ। ਹੁਣ ਆਪਾਂ ਜਾ ਕੇ ਕਿਤੇ ਫ੍ਰੀ ਹੋਏ ਆ ਤੇ ਨਵਰੀਤ ਕੌਰ ਸਮਰੀਤ ਕੌਰ ਦੇਖੀ ਜਾਂਦੀ ਹੈ ਸੌਂਗ। ਹੁਣ ਮੈਨੂੰ ਐਂ ਦੱਸ ਪੁੱਤ, ਹੁਣ ਮੈਨੂੰ ਐਂ ਦੱਸ ਵੀ ਤੂੰ ਦੁੱਧ ਪੀਣਾ ਕਿ ਚਾਹ ਪੀਣੀ ਹੈਗੀ? ਫਿਰ ਮੈਂ ਉਹੀ ਬਣਾਉਂਗੀ।
ਹਾਂ, ਸਕੈਸ਼ ਵੀ।
ਸਕੈਸ਼ ਪੀਣਾ? ਮੈਂ ਤਾਂ ਆਪ ਨਹੀਂ ਪੀਂਦੀ ਫਿਰ ਚਾਹ ਚ, ਮੈਂ ਵੀ ਸਕੈਸ਼ ਪੀ ਲੈਣਾ, ਕੀ ਕਰਨਾ ਗਰਮੀ ਹੈ।
ਮੰਮੀ, ਇੰਨੇ ਦੇਰ ਤੋਂ ਤੁਸੀਂ ਬਾਹਰ ਫਿਰਦੇ ਹੋ, ਕੀ ਕਰਦੇ ਸੀ?
ਮੈਂ ਪੁੱਤ ਪਸ਼ੂ ਨੂੰ ਪਾਣੀ ਪਿਆਉਣ ਲੱਗ ਗਈ ਸੀ, ਇੱਕ ਨੂੰ ਪਿਆਇਆ, ਫਿਰ ਸਾਰੀਆਂ ਝਾਕ ਕਰਨ ਲੱਗ ਗਈਆਂ, ਸਾਰੀਆਂ ਗਾਵਾਂ ਨੂੰ ਪਾਣੀ ਪਿਆ ਕੇ ਫਿਰ ਹੁਣ ਸਿਰ ਧੋ ਕੇ ਆਈ ਸੀ ਮੈਂ ਆਪਦਾ। ਚੱਲ ਵਧੀਆ, ਤੂੰ ਵੀ ਨੀ ਚਾਹ ਪੀਣੀ, ਮੈਂ ਵੀ ਨਹੀਂ ਪੀਂਦੀ ਚਾਹ, ਘੱਟ ਹੀ ਪਸੰਦ ਕਰਦੇ ਆ। ਠੰਡਾ ਦੁੱਧ ਪੀ ਲੈਂਦੇ ਆ ਸਕੈਸ਼ ਪਾ ਕੇ। ਬੀਬੀ ਵਰਗੇ ਤੇ ਮੰਮੀ ਵਰਗੇ ਚਾਹ ਬਿਨਾਂ ਨਹੀਂ ਸਾਰਦੇ ਹੈਗੇ, ਉਹ ਪੀ ਕੇ ਵੱਧ ਖੁਸ਼ ਨੇ। ਅਸੀਂ ਤਾਂ ਬਸ ਹੁਣ ਬਣਾਉਂਦੀਆਂ ਹੀ ਨਹੀਂ। ਤਿੰਨ ਵਜੇ ਤਾਂ ਬੇਸ਼ੱਕ ਜਦੋਂ ਰੋਟੀ ਖਾਂਦੇ ਆ ਦੁਪਹਿਰ ਦੀ, ਉਹ ਤਾਂ ਬੇਸ਼ੱਕ ਕੱਪੀ ਬਣਾ ਲਈਏ, ਹੁਣ ਨਹੀਂ ਪੀਂਦੇ। ਮੱਖੀਆਂ ਨਾਲੇ ਮੈਂ ਹਿੱਟ ਉਹ ਕਰਕੇ ਗਈ ਸੀ, ਫਿਰ ਵੀ ਇੰਨੀਆਂ ਜ਼ਿਆਦਾ ਮੱਖੀਆਂ ਹੁੰਦੀਆਂ। ਚਲੋ ਜੀ, ਆਪਾਂ ਵੀ ਸਕੈਸ਼ ਪੀ ਲਈਏ। ਪੁੱਤ ਆਵਾਜ਼ ਘੱਟ ਕਰ, ਆਵਾਜ਼ ਬਾਹਰ ਜਾਂਦੀ ਹੈ ਤੇਰੀ। ਸੰਡੇ ਦਾ ਜਵਾਕਾਂ ਦਾ ਹੁੰਦਾ ਨਾ, ਵੱਡਿਆਂ ਦਾ ਕਾਹਦਾ ਸੰਡੇ ਹੁੰਦਾ? ਸੰਡੇ ਨੂੰ ਆਪਾਂ ਇਦੋਂ ਵੱਧ ਕੰਮ ਆਪਦੇ ਉਹ ਕਰ ਲੈਂਦੇ ਆ। ਆਪਣੇ ਵਰਗਿਆਂ ਨੂੰ ਐਂ ਹੁੰਦਾ ਵੀ ਜਿਹੜੇ ਕੰਮ ਅਧੂਰੇ ਆ ਉਹ ਕੰਪਲੀਟ ਕਰ ਲਈਏ। ਕੁਛ ਆਏ ਸੀ ਅੱਜ ਤਾਂ ਫਿਰ ਘਰੇ ਇਕੱਲੇ ਸੀ, ਕਿਉਂਕਿ ਬੀਬੀ ਜੀ ਨੇ ਵੀ ਸੀ, ਨਾ ਹੀ ਮੰਮੀ ਸੀਗੇ, ਤਾਂ ਕਰਕੇ ਜਿਹੜੇ ਕੰਮਾਂ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਮੇਰੇ ਸਿਰ ਤੇ ਸੀਗੀਆਂ। ਚਲੋ ਜੀ, ਹੁਣ ਹੋ ਗਏ ਆਪਾਂ ਫ੍ਰੀ, ਦੋ ਵਜੇ ਤੱਕ ਫ੍ਰੀ ਆ। ਫਿਰ ਆਪਾਂ ਕੱਪੜੇ ਵਗੈਰਾ ਜਿਹੜੇ ਧੋਤੇ ਨੇ, ਫਿਰ ਉਹਨਾਂ ਦੇ ਪ੍ਰੈਸ ਦਾ ਕੰਮ ਚੱਲ ਪੈਣਾ, ਪੱਠਿਆਂ ਵਗੈਰਾ ਦਾ, ਉਹ ਵੀ ਖੇਤ ਗਏ ਹੋਏ ਨੇ, ਉਹਨਾਂ ਨੂੰ ਆਪਦੇ ਕੰਮਾਂ ਦਾ ਵੀ ਚੱਲ ਛੁੱਟੀ ਦਾ ਲਾਲਚ ਵੀ ਜਿਹੜੀ ਕੰਪਲੀਟ ਹੋ ਜਾਣ, ਵਧੀਆ ਹੀ ਵਧੀਆ।
ਮੈਂ ਖੋਲ੍ਹਣ ਜਾਂਦੀ ਸੀ ਗੇਟ ਤੇ ਗਾਈਆਂ ਉੱਠ ਖੜਨਗੀਆਂ ਖੜਕਾ ਸੁਣ ਕੇ, ਕਿਉਂਕਿ ਖੇਤੋਂ ਆ ਗਿਆ ਫੋਨ, ਕਰਾਹਾ ਵਗੈਰਾ ਲਵਾਉਣਾ, ਕਹਿੰਦੇ ਰੋਟੀ ਬਣਾਓ। ਘੰਟਾ ਕੁ ਹੋ ਗਿਆ ਫ੍ਰੀ ਹੋਏ ਸੀ, ਫੇਰ ਚਾਹ ਪਾਣੀ ਦਾ ਕੰਮ ਚੱਲ ਪੈਂਦਾ, ਬਸ ਆਈਂ ਟੱਪ ਜਾਂਦੇ ਆ ਦਿਨ। ਇੰਨੀ ਗਰਮੀ, ਇੰਨੀ ਤੱਤੀ ਧੁੱਪ, ਅੱਖਾਂ ਨਹੀਂ ਖੁੱਲਦੀਆਂ ਬਾਹਰ ਆ ਕੇ। ਉਹੀ ਗੱਲ ਵੀ ਖੇਤਾਂ 'ਚ ਕੰਮ ਕਰਨੇ ਵੀ ਬਹੁਤ ਔਖੇ ਆ ਇੰਨੀਆਂ ਲੂਆਂ ਦੇ ਵਿੱਚ, ਹਨਾ। ਵਾਹਣ ਵਾਹੁਣੇ ਕਿਹੜਾ ਸੌਖੀ ਗੱਲ ਆ। ਕਣਕਾਂ ਵੇਲੇ ਵਧੀਆ ਹੁੰਦਾ, ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਕੰਮ ਨਿਬੜ ਜਾਂਦਾ। ਝੋਨੇ ਵੇਲੇ ਤਾਂ ਬਾਹਲੀ ਸਿਰ ਖਪਾਈ ਹੁੰਦੀ ਆ। ਆ ਬੀਬੀ ਕੱਲ੍ਹ ਜਾਂਦੇ ਜਾਂਦੇ ਤੇ ਮੈਨੂੰ ਲੱਗਦਾ ਦੁਪਹਿਰੇ ਗੰਢਿਆਂ ਜਿਹਾਂ ਦਾ ਕੰਮ ਵੀ ਨਿਬੇੜ ਗਏ ਸੀ, ਇੰਨੇ ਕੁ ਰਹਿ ਗਏ, ਕੁਛ ਉੱਧਰ ਪਏ ਆਪਣੇ, ਉਹਨਾਂ ਦੀ ਉੱਪਰੋਂ ਕਟਿੰਗ ਜੀ ਕਰਕੇ ਤੇ ਟੋਕਰਾ ਭਰਤਾ ਸੀ। ਬੈਠੇ ਬੈਠੇ ਆ ਦਾਤ ਨਾਲ ਵਧੀਆ ਨਿਬੇੜ ਗਏ ਇੰਨਾ ਕੁ ਕੰਮ। ਬੈਠਣ ਜਿਹੇ ਵਾਲਾ ਕੰਮ ਕਰੀ ਜਾਂਦੇ ਰਹਿੰਦੇ ਹੁੰਦੇ ਆ। ਜੇ ਲਸਣ ਲਿਆਉਂਦੇ, ਲਸਣ ਦਾ ਕੰਮ ਕਰ ਦਿੰਦੇ ਆ, ਗੰਢਿਆਂ ਦਾ ਕੰਮ ਹੋ ਜਾਂਦਾ। ਬੈਠਣ ਜਿਹੇ ਵਾਲਾ ਆਪਦਾ ਵਧੀਆ ਕਰ ਦਿੰਦੇ ਸੀ। ਹੁਣ ਦੇਖੋ, ਹੁਣ ਮੰਮੀ ਦੀ ਡਿਊਟੀ ਲੱਗਣੀ ਹੈ। ਚਲੋ ਜੀ, ਰੋਟੀ ਬਣਾ ਲਈਏ, ਫਿਰ ਮਿਲਦੇ ਆਪਾਂ। ਹੁਣ ਆਏ ਨੇ ਖੇਤੋਂ, ਮੈਂ ਕਦੋਂ ਦੀ ਰੋਟੀ ਬੰਨ੍ਹਤੀ ਸਬਜ਼ੀ ਲਈ। ਐਨਾ ਲੇਟ ਹੋ ਗਏ?
ਉਹ ਕਰਾਹਾ ਜਿਹਾ ਉਹ ਕਰਨ ਲੱਗ ਗਏ ਸੀਗੇ, ਉਹਦੇ ਨਟ ਢਿੱਲੇ ਸੀ ਇੱਕ ਪਾਸੇ।
ਅੱਛਾ, ਮੈਂ ਵੀ ਆਖਿਆ, ਮੈਂ ਆਖਿਆ ਮੈਂ ਕਦੋਂ ਦਾ।
ਕਰਾਹੇ ਦੇ ਨਟ ਜੇ ਢਿੱਲੇ ਸੀ ਇੱਕ ਪਾਸੇ, ਉਹਨੇ ਆਵਾਜ਼ ਮਾਰ ਲਈ, ਬਸ ਤੁਰ ਨਹੀਂ ਲੱਗਦਾ ਸੀ।
ਅੱਛਾ,
ਤਾਂ ਵੀ ਬਾਈ ਕਰਾ ਕੇ ਜਾਇਓ।
ਠੀਕ ਆ।
ਲੈ ਬਰਫ਼ ਪਾਉਣੀ ਇਹਦੇ ਚ, ਬਰਫ਼ ਜੰਮ ਗਈ ਹੋਊਗੀ ਹੁਣ ਤਾਂ।
ਹਾਂ ਹਾਂ, ਬਰਫ਼ ਤਾਂ ਹੈਗੀ ਆ। ਕਾਹਤੋਂ ਨਹੀਂ ਚੱਲਦਾ? ਇੰਨੀ ਕਿੰਨੀ ਕੁ ਪ੍ਰੋਬਲਮ ਆ ਗਈ ਐਤਕੀ?
ਕੀ ਪਤਾ, ਉਹਨਾਂ ਨੇ ਭਾਈ ਅਜੇ ਕੰਮ ਤੇ ਹੀ ਆ, ਕਰੀ ਜਾਂਦੇ ਆ।
ਕਰੀ ਜਾਂਦੇ
ਹੂੰ।
ਜਮਾਂ ਵੀ ਰੇਂਜ ਨਹੀਂ ਆਉਂਦੀ। ਇਹ ਕੱਲੀ ਮੰਮਾ ਕਦੋਂ ਚੱਲੂ, ਕਦੋਂ ਚੱਲੂ, ਫੋਨ ਬੰਦ ਪਏ ਆ। ਉਧਰੋਂ ਨਵੂ ਕਹਿੰਦੇ ਉੱਥੇ ਸੁਬਾਹ ਬੁੱਸ ਬੁੱਸ ਕਰਨ ਲੱਗ ਗਈ ਸੀ, ਜੀ ਨੀ ਲੱਗਦਾ।
ਕਿਉਂ? ਅੱਛਾ, ਹੁਣ ਕਿੱਥੇ ਆ?
ਹੂੰ ਆਇਆ ਤਾਂ ਉੱਥੇ ਜਦੋਂ ਫੋਨ ਮਿਲ ਗਿਆ ਫਿਰ ਖੁਸ਼ ਹੋ ਗਈ।
ਹਾਂ।
ਇੰਨੀ ਪੈਣੀ ਨਹੀਂ, ਟੇਢੀ ਕਰਨੀ।
ਕਰਾਂਗੇ ਕਰਾਂਗੇ।
ਬਰਫ ਪੰਦਰਾਂ ਲਿਆਵਾਂ ਕਿ ਲਿਆ
ਨਾ ਨਾ, ਲੋੜ ਹੀ ਨਹੀਂ ਇਹਨੂੰ, ਲਾ ਬਰਫ਼ ਨੂੰ। ਖੜ ਜਾ, ਐ ਟੇਢੇ ਕਰਕੇ ਪਾ ਦੇ।
ਆਏ ਜੇ ਪੱਟੇ
ਆ ਵੀ ਟੇਢਾ ਹੋ ਜਾ ਬਸ।
ਬਹੁਤ ਹੈ ਕਿ ਹੋਰ ਪਾਵਾਂ ਡਾਂਗਾ ਇੱਕ?
ਬਹੁਤ ਆ, ਬਹੁਤ ਆ, ਬਹੁਤ ਆ।
ਹਾਂਜੀ, ਬਸ।
ਲਿਆਓ ਹੋਰ ਰੋਟੀ ਲਿਆਓ, ਕਿੱਥੇ ਆ? ਫੜਾਓ।
ਅਰੇ ਅੰਦਰ ਬੈਠਾ, ਮੈਂ ਲਾਂਗਾ ਰੋਟੀ ਅੰਦਰ ਬੈਠੋ।
ਅੰਦਰ ਕਿੱਥੇ ਬੈਠਣਾ ਪੁੱਤ, ਇਹਨਾਂ ਨੇ ਜਾਣਾ ਗਾ। ਕਹਿੰਦੇ ਸਿਰ ਢੱਕ ਕੇ ਬਾਹਰ ਨਿਕਲੋ। ਮੈਂ ਮੈਸੇਜ ਜੇ ਆਉਂਦੇ ਆ, ਹਾਲ ਹੀ ਨਹੀਂ ਹਨਾ ਕੋਈ ਵੀ। ਟੈਂਪਰੇਚਰ ਆ ਜਿਹੜਾ ਕਹਿੰਦੇ ਬਹੁਤ ਜ਼ਿਆਦਾ ਹਾਈ ਹੋਇਆ ਪਿਆ।
ਤੇ ਹੋਰ।
ਕੀ ਬਣੂਗਾ ਗਰਮੀ ਨਾਲ?
ਖੁੱਲਦਾ ਨਹੀਂ।
ਟਾਈਟ ਹੋ ਗਿਆ, ਉੱਥੇ ਜਾ ਕੇ ਖੋਲ ਲਿਓ।
ਸਹੀ ਨਹੀਂ ਲੱਗਿਆ।
ਉਹ ਡੋਂਗਾ ਵੱਡਾ ਹੈ।
ਨਾ ਨਾ, ਉਹ ਤਾਂ ਲੱਗਿਆ ਹੀ ਨਹੀਂ ਨਾਲ।
ਕਿੰਨੀ ਤਪਦੀ ਹੈ ਹਨਾ ਟੀਨ। ਅੱਜ ਪਰਨੇ ਗਿੱਲੇ ਕਰਕੇ ਲੈ ਕੇ ਆਏ ਸੀ।
ਹੋਰ ਸੁੱਕ ਗਿਆ ਉਹਦਾ ਵੀ।
ਹੋਰ
ਰਾਹ 'ਚ ਹੀ ਸੁੱਕ ਗਏ ਫਿਰ।
ਮੈਂ ਬਰਫ਼ ਭੰਨਣ ਵਾਲੇ ਲਿਆਉਣੀ ਕਿੱਲੇ ਆ ਉਹਦੇ ਨਾਲ।
ਉਹ ਯਾਰ, ਉਹ ਤਾਂ ਲੱਗਦਾ ਹੀ ਨਹੀਂ ਰਮਣਾ।
ਹੋਰ ਕੀ ਲੱਗਦਾ ਹੈਗਾ? ਉਹੀ ਲੱਗਦਾ ਹੈ, ਆਹ ਚੀਜ਼ ਲੱਗਦੀ ਹੈ ਉਹਦੇ ਨਾਲ।
ਕੁਝ ਹੋਰ ਚੀਜ਼ ਲੱਗਦੀ।
ਟੁੱਟ ਜਾਣਾ ਪਰ ਆਖੇ ਨਹੀਂ ਲੱਗਣਾ। ਕੀ ਲੈਣਾ?
ਇਹਦਾ ਢੱਕਣ ਕਿਵੇਂ ਦਾ?
ਮੈਂ ਤਾਂ ਹੁਣ ਪੜੂੰਗੀ।
ਦੇਖੀ ਕਿੱਡੀਆਂ, ਆਹ ਦੇਖੀ ਕਿਵੇਂ ਲੱਤਾਂ ਵਰਗੀ ਹੋਈ ਪਈ ਹੈ।
ਹੂੰ। ਹਾਂ, ਜਮਾ ਮੋਟੀ ਆ, ਹਾਂ ਦੇਖ।
ਕੱਲ ਖੇਤ ਨਹੀਂ ਗਏ ਤੇ ਬਸ ਇੱਕ ਦਿਨ ਨਾਲ ਹੀ ਜਿਹੜੇ ਮਾੜੇ ਜਿਹੇ ਨਾਲ ਬਸ ਤਰ੍ਹਾਂ ਜਿਹੜੀਆਂ ਪੱਕ ਜਾਂਦੀਆਂ ਗਾ। ਜੇ ਪਹਿਲਾਂ ਗਏ ਹੁੰਦੇ ਚੱਲ ਨਾਲੇ ਉਧਰ ਲੈ ਜਾਂਦੇ ਹਨਾ।
ਹੂੰ।
ਚਲ ਆਪਾਂ ਫਰਿੱਜ 'ਚ ਰੱਖ ਦਿੰਦੇ ਆ।
ਹੂੰ।
ਤੂੰ ਵੱਧ ਸ਼ੌਕੀਨ ਹੈ, ਹੱਥ ਨੇ ਕੱਟ ਕੇ ਖਾ ਲਈ।
ਹੂੰ, ਰਾਤ ਨੂੰ ਵੀ ਕੱਟ ਕੇ ਖਾਵਾਂਗੇ ਰੋਟੀ ਨੂੰ।
ਜਦੋਂ ਭੁੱਖ ਲੱਗੇ ਉਦੋਂ ਤਰ ਖਾ ਲਈ, ਵਧੀਆ ਹੁੰਦਾ।
ਰਾਤ ਨੂੰ ਵੀ ਖਾਵਾਂਗੇ ਰੋਟੀ ਨਾਲ ਕੱਟ ਕੇ।
ਹੂੰ ਪੰਜ ਛੇ ਵਜੇ ਭੁੱਖ ਹੀ ਲੱਗਦੀ ਹੈ, ਉਦੋਂ ਨਾ ਤਾਂ ਰੋਟੀ ਖਾਣ ਹੁੰਦੇ ਆ ਕਿਉਂਕਿ ਐਵੇਂ ਹੁੰਦਾ ਫਿਰ ਸ਼ਾਮ ਨੂੰ ਨੀ ਭੁੱਖ ਲੱਗਦੀ ਗੀ, ਕਿਉਂਕਿ ਥੋੜਾ ਟਾਈਮ ਹੀ ਰਹਿੰਦਾ ਹੁੰਦਾ ਉਦੋਂ। ਦੇਖ ਤਰ ਹਟ
ਜਮਾ ਲੱਤ ਵਰਗਾ ਮੰਮੀ।
ਬਸ।
ਹੂੰ।
ਹਾਂ।
ਮੰਮਾ,
ਹਾਂਜੀ।
ਨਾਬੂ ਕਦੋਂ ਆਊਗੀ?
ਨਬੂ ਵਰਗੇ ਆਉਣ ਵਾਲੇ ਆ ਪੁੱਤ, ਬਸ ਆ ਜਾਣਗੇ।
ਅੱਛਾ।
ਆਪਾਂ ਚਾਦਰਾਂ ਧੋਤੀਆਂ ਸੀ, ਮੈਂ ਕਿਹਾ ਮੰਜਿਆਂ ਤੇ ਚੜਾ ਕੇ ਰੱਖ ਦਈਏ, ਮੁੜ ਕੇ ਫਿਰ ਪੱਠੇ ਪਾਉਣੇ ਆ। ਇੱਕ ਦਿਨ ਹੋਰ ਚੜਾ ਕੇ ਰੱਖ ਲਏ ਸੀ। ਜੀ ਨਹੀਂ ਲੱਗਦਾ ਨਬੂ ਬਿਨਾਂ, ਅੱਜ ਵੀ ਸਾਡੇ ਫੋਨ ਨਹੀਂ ਚੱਲਦੇ, ਦੋ ਦਿਨ ਹੋ ਗਏ, ਇੰਨੀ ਜ਼ਿਆਦਾ ਪ੍ਰੋਬਲਮ ਹੋਈ ਪਈ ਹੈ, ਨੈਟ ਨਹੀਂ ਚੱਲ ਰਿਹਾ। ਤਾਂ ਕਰਕੇ ਫਿਰ ਅੱਜ ਇਹਨਾਂ ਦੀ ਸਾਰਿਆਂ ਦੀ, ਇਹਨਾਂ ਦੀ ਕੀ ਵੱਡਿਆਂ ਦੀ ਵੀ ਛੋਟਿਆਂ ਨੂੰ ਵੀ ਐਵੇਂ ਜਿਹੀ ਹੋਈ ਜਾਂਦਾ ਵੀ ਫੋਨ ਕਿਉਂ ਨਹੀਂ ਚੱਲ ਰਹੇ, ਫੋਨ ਤੋਂ ਬਿਨਾਂ ਸੁੰਨੇ ਹੋਏ ਬੈਠੇ ਆ, ਹਨਾ। ਕੱਲ ਨੂੰ ਟੈਸਟ ਕਾਹਦਾ?
ਇੰਗਲਿਸ਼ ਦਾ।
ਹੂੰ।
ਇੰਗਲਿਸ਼ ਦਾ।
ਫੇਰ ਪੜ੍ਹ।
ਅੰਮੀ ਹੁਣ ਪਿਆਜ਼ ਕੱਟ ਕੇ ਹਟੇ ਆ।
ਹਾਂ, ਮੈਂ ਕੱਟ ਤੇ ਕੱਦੂ।
ਹਾਂ, ਮੈਂ ਵੀ ਕੱਢੇ ਅੱਧੇ।
ਹਾਂ, ਤੇ ਸਿੰਮੂ ਨੇ ਕੱਟ ਤੇ ਪਿਆਜ਼।
ਪਿਆਜ਼।
ਟੇਢਾ ਹੋਣਾ ਉੱਧਰ। ਸਬਜ਼ੀ ਵਾਲਾ ਭਾਈ ਆ ਗਿਆ। ਮੈਂ ਪੱਠੇ ਪਾਉਣ ਲੱਗਦੀ ਸੀ, ਇਹਨਾਂ ਨੂੰ ਗਗਨ ਦਾ ਫੋਨ ਆ ਗਿਆ।
ਹੂੰ।
ਛੁੱਟੀ ਦਾ ਲਾਲਚ, ਮੈਂ ਕਿਹਾ ਚੱਲ ਕੱਟ ਆਹ ਧੋ ਦਾਂ ਦੋ ਮੰਜਿਆਂ ਦੀਆਂ ਚਾਦਰਾਂ ਹੋਈਆਂ ਹੁਣ। ਮੁੜ ਕੇ ਸ਼ਾਮ ਨੂੰ ਕਿਹੜੇ ਕੱਪੜੇ ਧੋਤੇ ਜਾਂਦੇ ਆ, ਸੁਰਦਾ ਜਿੰਨਾ ਮੈਨੂੰ ਸਰਦਾ ਨਹੀਂ ਉਹ ਧੋ ਲੈਂਦੇ। ਚਲ ਪੱਠੇ ਪਾਉਣੇ ਆ ਹੁਣ ਮੈਂ। ਉਹ ਵੀ ਰਹਿ ਗਿਆ ਸੀ ਤੜਕਾ। ਤੜਕੇ ਜਦੋਂ ਮੈਂ ਆਈ ਨਾ ਉੱਠ ਕੇ ਹਾਂ, ਗਾਂਆਂ ਐ ਬੈਠੀਆਂ ਆਰਾਮਦਾਰੀ ਨਾਲ ਕੂਲਰ ਥੱਲੇ, ਸੁਸਰੀ ਬਣੀਆਂ ਆਰਾਮਦਾਰੀ ਨਾਲ ਰਾਤ ਨਿਕਲੀ ਇਹਨਾਂ ਦੀ। ਬੋਲਦੀ ਨਹੀਂ।
ਹੂੰ।
ਹੂੰ, ਬੋਲਦੇ ਨਹੀਂ। ਬਹਿ ਜਾਂਦੀ ਹੁੰਦੀ ਸੀ ਬੀਬੀ ਇਸ ਵੇਲੇ ਨੂੰ ਵਿਹੜੇ ਚ ਆ ਕੇ। ਹੁਣ ਬੀਬੀ ਲਾਊਗੀ ਭੂਆ ਜੀ ਕੋਲੇ ਰੌਣਕਾਂ, ਹਨਾ?
ਹੂੰ।
ਹੂੰ ਹੂੰ ਬੋਲਿਆ ਨਹੀਂ ਕਰੋ ਬੇਟੇ। ਓਕੇ ਮੰਮਾ।
ਕੰਮਾ।
ਚਲੋ ਫੋਨ ਚਾਰਜ ਤੇ ਲਾ ਦੇ। Thank you ਭੂਆ ਜੀ। ਭੂਆ ਜੀ ਨੇ ਸਾਡੇ ਵਾਸਤੇ ਭੇਜੇ ਨੇ ਦਹੀਂ ਭੱਲੇ। ਭੱਲੇ ਭੂਆ ਜੀ ਨੇ ਬਣਾ ਕੇ ਸਾਨੂੰ ਭੇਜਤੇ ਤੇ ਦਹੀਂ ਜਿਹੜੀ ਆਪਾਂ ਬਣਾ ਕੇ ਇਹਦੇ ਵਿੱਚ ਪਾ ਲਈ। ਤੇ ਨਵਰੀਤ ਕੌਰ ਪਹੁੰਚ ਚੁੱਕੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕੀ ਹੁੰਦਾ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਸੀਂ ਤਾਂ ਬਹੁਤ ਕੁਝ ਖਾ ਕੇ ਆਏ ਆ।
ਬਹੁਤ ਕੁਛ ਖਾ ਕੇ ਆਏ ਹੋ?
ਅਸੀਂ ਕੀ ਕੀ ਖਾ ਕੇ ਆਏ ਆ?
ਹੂੰ।
ਅਸੀਂ ਖਾ ਕੇ ਆਏ ਇੱਕ ਦਹੀਂ ਭੱਲਾ।
ਇੱਧਰ ਆਓ। ਹੂੰ।
ਹੁਣ ਮੈਂ ਪਹਿਲਾਂ ਤੁਹਾਨੂੰ ਦੱਸਦਾ ਘਰ ਦੀਆਂ ਗੱਲਾਂ।
ਹੂੰ। ਹਾਂ।
ਅਸੀਂ ਖਾ ਕੇ ਆਏ ਆ ਦਹੀਂ ਭੱਲਾ ਘਰ 'ਚ।
ਇੱਧਰ ਆ। ਹਾਂ।
ਦਹੀਂ ਭੱਲਾ ਕਰਕੇ ਆਏ ਆ, ਹੈਂ, ਸੂਜੀ ਦਾ।
ਹੂੰ ਹੂੰ।
ਤੇ ਇੱਕ ਅਸੀਂ ਖਾ ਕੇ ਆਏ ਆ ਪੂਰੀਆਂ।
ਹੈਂ, ਛੋਲੇ ਪੂਰੀਆਂ ਵੀ ਖਾ ਕੇ ਆਈ ਐ?
ਹਾਂ।
ਇੰਨਾ ਕੁਛ?
ਹਾਂ, ਉਹ ਖਾ ਕੇ ਆਏ ਆ।
ਹੂੰ।
ਘਰ ਦੀਆਂ ਗੱਲਾਂ ਦੱਸਿਆ ਨਾ, ਤੇ ਅਸੀਂ ਘਰੇ ਖਾਧੀ ਆਈਸਕ੍ਰੀਮ ਹੈਂ, ਤੇ ਤੇ ਨਾਲੇ ਖਾਧੀ ਸੀ ਅਸੀਂ ਘਰੇ ਚਾਹ ਪੀ ਲਈ ਸੀ।
ਹੂੰ। ਹੂੰ।
ਜੇ ਮੈਂ ਕਹਿੰਦਾ ਮੈਂ ਬਹੁਤ ਕੁਝ ਖਾ ਕੇ ਜਾ।
ਇਹਦਾ ਮਤਲਬ ਵੀ ਰੋਟੀ ਨਹੀਂ ਖਾਧੀ, ਸਭ ਕੁਛ ਖਾਈ ਗਈ ਆ, ਹੋਰ ਕੁਛ ਮਿਲੀ ਜਾਵੇ ਹਨਾ।
ਰੋਟੀ ਵੀ ਖਾਧੀ ਸੀ।
ਖਾਧੀ ਸੀ। ਆਏ ਤਾਂ ਭੂਆ ਸੇਵਾ ਪਾਣੀ ਬਹੁਤ ਕਰਦੀ ਭੂਆ ਸਾਡੀ ਨਾ, ਉਹ ਇਹੋ ਜਿਹੀਆਂ ਚੀਜ਼ਾਂ ਬਾਹਲੀਆਂ ਜ਼ਿਆਦਾ ਬਣਾਉਂਦੀ ਆ।
ਮੈਂ ਮੇਰਾ ਤਾਂ ਢਿੱਡ ਭਰ ਗਿਆ।
ਆਲੂ ਟਿੱਕੀ ਹੋ ਗਿਆ, ਗੋਲ ਗੱਪੇ ਵੀ ਜਾਣੀ ਕਿ ਚਲੋ ਉਹ ਤਾਂ ਹੋ ਜਾਂਦੇ ਆ, ਤੇ ਦਹੀਂ ਭੱਲੇ ਸਭ ਕੁਝ ਬਣਾ ਲੈਂਦੀ ਆ ਭੂਆ ਜੀ।
ਅਸੀਂ ਅਸੀਂ ਹੈ ਨਾ ਬਾਹਰ ਅਸੀਂ ਉਸ ਉਹ ਉਹ ਯੈਲੋ ਯੈਲੋ ਤੇ ਉਹ ਸੰਤਰੀ ਸੰਤਰੀ ਚ ਨਾ ਹੁੰਦੇ,
ਯੈਲੋ ਯੈਲੋ, ਸੰਤਰੀ ਸੰਤਰੀ, ਇਹ ਕੀ ਬਣ ਗਿਆ?
ਸੰਤਰੀ ਸੰਤਰੀ ਬਿਸਕੁਟ ਜਿਹੇ ਲੈ ਕੇ ਆਏ ਹਾਂ ਅਸੀਂ। ਉਹ ਵਾਲੇ ਮੈਨੂੰ ਪਤਾ ਕਰੀਮ ਵਾਲੇ ਦੁਕਾਨ ਚੋਂ, ਇੱਕ ਦੁਕਾਨ ਖੁੱਲੀ ਸੀ।
ਤੁਸੀਂ? ਅੱਛਾ, ਕਿੱਥੋਂ ਲੈ ਕੇ ਆਏ ਹੋ?
ਕਾਣਾ ਖਾ ਲਏ ਹੋਣਗੇ ਡੁਬੋ ਕੇ।
ਨਕਸ਼ ਕਿਉਂ?
ਨਹੀਂ ਨਹੀਂ, ਉਹ ਤਾਂ ਦੂਸਰੀ ਦੁਕਾਨ ਤੋਂ ਲੈ ਗਏ।
ਨਕਸ਼ ਹੈ ਨਹੀਂ ਸੀ ਦੁਕਾਨ ਤੇ?
ਨਹੀਂ, ਉਹਦੀ ਦੀਦੀ ਸੀਗੀ ਕੱਲੀ ਬਸ।
ਦੀਦੀ ਸੀਗੀ।
ਉਹਨਾਂ ਕੇ ਫਰੂਟੀ ਲੈ ਕੇ ਆਏ ਸੀ ਅਸੀਂ, ਉਹ ਅਸੀਂ ਪੀ ਲਈ।
ਠੀਕ ਹੈ। ਠੀਕ ਹੈ, ਇੱਕ ਆਪਦੀ ਭੈਣ ਵਾਸਤੇ।
ਹੁਣ ਮੈਂ ਤੁਹਾਡੇ ਵਾਸਤੇ ਆ ਲੈ ਆਇਆ ਸੀ। ਮੈਂ ਉੱਥੇ ਤਾਂ ਕਿੰਨਾ ਕੁਝ ਖਾ ਕੇ ਆਈ ਹਾਂ, ਮੇਰੇ ਬਸ ਬਸ ਕੱਲ ਦੋ ਹੀ ਲਗਾਇਆ ਦਹੀਂ ਭੱਲਾ ਤੜਕਾ ਫਰੂਟੀ।
ਠੀਕ ਹੈ, ਸਾਡੇ ਵਾਸਤੇ ਦਹੀਂ ਭੱਲੇ ਲੈ। ਫਰੂਟੀ।
ਤੂੰ ਤਾਂ ਕਿੰਨਾ ਕੁਝ ਖਾ ਕੇ ਆਈ ਆ ਉੱਥੇ। ਜੇ ਮੈਂ ਜੇ ਤਾਂ ਮੈਂ ਬਾਹਲਾ ਕੁਝ ਮੈਂ ਤੇਰਾ ਕੁਝ ਖਾ ਕੇ ਟੇਢੀ ਤੇ
ਬਾਹਲੇ ਟੇਸਟੀ ਬਣਾਏ ਆ ਭੂਆ ਜੀ ਨੇ ਦਹੀਂ ਭੱਲੇ।
ਜੇ ਮੈਂ ਉੱਥੇ ਆਉਂਦੀ ਹੁੰਦੀ ਨਾ, ਬਾਹਲਾ ਕੁਝ ਖਾਂਦੀ।
ਲੱਗਾ।
ਚਲ ਕੋਈ ਨੀ, ਲੜਨਾ ਨਹੀਂ, ਤੈਨੂੰ ਮਿਲ ਹੀ ਜਾਂਦਾ ਖਾਣ ਨੂੰ।
ਤੂੰ ਸ਼ਗਨ ਤੂੰ ਸ਼ਗਨ ਤੇ ਗਈ ਸੀ ਨਾ, ਉੱਥੇ ਤੂੰ ਖਾ ਕੇ ਆਈ ਆ। ਹੁਣ ਜੇ ਮੈਂ ਭੂਆ ਕੇ ਗਈ ਸੀ, ਮੈਂ ਵੀ ਤਾਂ ਉੱਥੇ ਖਾ ਕੇ ਹੀ ਆਉਂਦੀ।
ਹੂੰ।
ਜਿਹੜਾ ਤਾਂ ਕਿੰਨਾ ਕੁਝ ਖਾਇਆ ਹੀ
ਤੂੰ ਕਿਹੜਾ ਘੱਟ ਖਾ ਕੇ ਆਈ ਸੀ ਵਿਆਹ 'ਚ ਜਾ ਕੇ?
ਕੱਟੀ ਆ ਮੰਮੀ, ਮੈਂ ਤੇਰੇ ਨਾਲ।
ਹੁਣ ਇਹ ਸ਼ਰੀਕਾ ਕਰਦੀਆਂ ਇੱਕ ਦੂਜੇ ਦਾ, ਤੂੰ ਉੱਥੇ ਗਈ ਆ, ਤੂੰ ਉੱਥੇ ਨਹੀਂ ਜਾਣਾ, ਤੂੰ ਆਹ ਖਾਧਾ ਤਾਂ ਮੈਂ ਵੀ ਆਹੀ ਖਾਣਾ।
ਜੇ ਤੂੰ ਜੇ ਤੂੰ ਉੱਥੇ ਖਾ ਕੇ ਆਈ ਆ, ਫਿਰ ਮੈਂ ਵੀ ਤਾਂ ਭੂਆ ਕੇ ਖਾ ਕੇ ਆਉਂਗੀ।
ਹੂੰ।
ਤੂੰ ਤਾਂ ਕਿੰਨਾ ਕੁਝ ਖਾ ਕੇ ਆਈ ਆ, ਗੰਦ ਪਲ ਜਾ।
ਤੁਸੀਂ ਹੂੰ ਤੁਸੀਂ ਭੂਆ ਦਾ ਪਤਾ ਲੈਣ ਗਏ ਸੀ ਕਿ ਭੂਆ ਤੋਂ ਚੀਜ਼ੀਆਂ ਖਾਣ ਗਏ ਸੀ?
ਪਤਾ ਲੈਣ ਗਏ ਸੀ, ਭੂਆ ਨੇ ਬਣਾ ਕੇ ਵੀ ਦਿੱਤਾ ਸੀ, ਐ ਖਵਾਇਆ ਵੀ ਸੀ।
ਠੀਕ ਹੈ, ਕਹੋ thank you ਭੂਆ ਜੀ।
Thank you ਭੂਆ ਜੀ।
ਹੂੰ ਹੁਣ ਥੱਕ ਗਈ। ਕਈ ਬਰਗਰ ਇਧਰ ਕਈ
ਬਰਗਰ
ਹੇ ਬਰਗਰ।
ਹੈ, ਬਰਗਰ।
ਇੱਕ ਹੋਰ ਕੀ ਕਹਿੰਦੀ ਹੁੰਦੀ ਸੀ?
ਪੀਜ਼ਾ ਹੈ, ਪੀਜ਼ਾ।
ਹੂੰ।
See what again? See what again? Hey, French fries. Hey, pizza. Hey, French fries.
ਹੂੰ, ਠੀਕ ਹੈ।
ਮੈਂ ਨਾ ਪੰਜਾਬੀ ਛੱਡ ਕੇ ਇੰਗਲਿਸ਼ ਵੀ ਬੋਲਣ ਲੱਗ ਜਾ ਹੁਣ।
ਓ ਹੋ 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 ਹੋ, ਓਕੇ। ਚਲੋ ਮੈਂ ਹੁਣ ਛਕਦੀ ਹਾਂ। ਫਲੈਸ਼ ਜਗੀਆਂ ਦੇ। ਲੋ ਜੀ, ਆਪਾਂ ਕੰਮ ਕਰ ਲਏ ਨੇ ਆਪਣੇ ਨਵੇੜ। ਟਾਈਮ ਹੋ ਗਿਆ ਸਾਢੇ ਨੌ ਦਾ ਤੇ ਆਪਾਂ ਨਾ ਬਲੌਗ the and ਕਰਨ ਵਾਲਾ ਰਹਿੰਦਾ ਸੀਗਾ। ਬਸ ਕੰਮ ਕਾਰਾਂ ਦੇ ਵਿੱਚ ਹੀ ਇੰਨੇ ਜ਼ਿਆਦਾ ਬਿਜੀ ਹੋ ਗਏ ਹਨਾ, ਸ਼ਾਮ ਨੂੰ ਕੋਈ ਵੀ ਬਲੌਗ ਨਹੀਂ ਬਣਾਇਆ ਗਿਆ। ਤੇ ਆਪਣਾ ਰੋਟੀ ਪਾਣੀ ਦਾ ਕੰਮ ਲਿਆ ਸੀ ਨਿਬੇੜ ਤੇ ਇੰਨੇ ਨੂੰ ਫਿਰ ਆਪਣੇ ਖੇਤ ਲੱਗੀਆਂ ਦਾ ਕੰਪਿਊਟਰ ਕਰਾਹਾ, ਉੱਥੋਂ ਫੋਨ ਆ ਗਿਆ ਵੀ ਖੇ- ਰੋਟੀ ਖੇਤ ਹੀ ਭੇਜ ਦਿਓ। ਫਿਰ ਫਿਰ ਦੁਬਾਰਾ ਮੰਮੀ ਨੇ ਰੋਟੀ ਬਣਾਈ ਤੇ ਅਸੀਂ ਬੰਨ੍ਹਤੀ ਸੀ ਜਾਣੀ ਕਿ ਰੋਟੀ ਖੇਤ ਦੇ ਲਈ। ਕਿੰਨਾ ਕੁਛ ਦੇਖੇ, ਇੱਧਰੋਂ ਮਿੱਟੀ ਘੱਟਾ ਲੱਗਿਆ ਪਿਆ ਸ਼ੀਸ਼ੇ ਤੇ।
ਮੰਮਾ ਕਦੋਂ ਆਉਣਗੇ ਡੈਡੀ ਹੋਰੇ?
ਤੇ ਸਫੇ ਡੈਡੀ ਹੋਰ ਤਾਂ ਪੁੱਤ ਲੇਟ ਆਉਣਗੇ ਅੱਜ, ਕੰਪਿਊਟਰ ਕਰਾਹਾ ਲੱਗੇ।
ਮੈਨੂੰ ਤਾਂ ਐਂ ਲੱਗਦਾ ਕੱਲ ਹੀ ਆਉਣਗੇ।
ਨਹੀਂ, ਆ ਜਾਣਗੇ, ਦਸ ਗਿਆਰਾਂ ਵੱਜ ਜਾਣਗੇ। ਤੈਨੂੰ ਐਂ ਆ ਹਨਾ ਵੀ ਮੈਂ ਮਿਲਿਆ ਨਹੀਂ ਡੈਡੀ ਨੂੰ।
ਆਪਾਂ ਉਦੋਂ ਸੌ ਹੈਂ?
ਤੈਨੂੰ ਐਂ ਆ ਵੀ ਮੈਂ ਕੱਲ੍ਹ ਦਾ ਮਿਲਿਆ ਹੋਇਆ ਤੇਰੇ ਡੈਡੀ ਨੂੰ। ਕੋਈ ਗੱਲ
ਕੱਲ ਤਾਂ ਮੈਂ ਮਿਲਿਆ ਨਹੀਂ ਡੈਡੀ ਨੂੰ।
ਕੋਈ ਗੱਲ ਨਹੀਂ, ਆ ਜਾਣਗੇ। ਕੰਮ ਕਾਰ ਥੋੜ੍ਹੇ ਜਿਹੇ ਜ਼ਿਆਦਾ ਹੀ ਬਿਜੀ ਚੱਲ ਰਹੇ ਨੇ।
ਨਾ।
ਚਲੋ ਜੀ,
ਬਸ ਮੈਂ ਉੱਥੇ ਬਾਹਰੋਂ ਕੁਛ ਖਾ ਕੇ ਆਇਆ, ਮੈਥੋਂ ਨਹੀਂ ਪੀਤਾ ਜਾਂਦਾ।
ਠੀਕ ਹੈ, ਇਸ ਦੇ ਨਾਲ ਹੀ ਆਪਾਂ ਕਰਦੇ ਹਾਂ ਬਲੌਗ the and ਤੇ ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ।
ਕੌਣ ਕਰੂ ਕਹਿੰਦਾ?
ਤੇ ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ।
ਕੌਣ ਕਰੂ ਕਹਿੰਦਾ?
ਐਂਡ ਤੁਸੀਂ ਕਰ ਦਿਓ। ਇੱਕ ਤਾਂ ਇੰਨੀ ਪ੍ਰੋਬਲਮ ਸਾਨੂੰ ਸ਼ਾਇਦ ਜਦੋਂ ਨੂੰ ਆਹ ਬਲੌਗ ਆਊਗਾ, ਸ਼ਾਇਦ ਇਹ ਤੋਂ ਪਹਿਲਾਂ ਇੱਕ ਬਲੌਗ ਆ ਜਾਊਗਾ। ਤੇ ਆਹ ਬਲੌਗ ਦੇ ਦੇ ਵਿੱਚ ਬਸ ਆਪਾਂ ਡਾਟਾ ਇਹਦੇ ਬਾਰੇ ਹੀ ਕਹੀ ਗਏ ਆ ਵੀ ਰੇਂਜ ਹੈ ਨਹੀਂ, ਰੇਂਜ ਹੈ ਨਹੀਂ, ਵਾਈਫਾਈ ਨਹੀਂ ਚੱਲ ਰਿਹਾ ਸੀ, ਕੋਈ ਪ੍ਰੋਬਲਮ ਹੋ ਗਈ ਸੀ, ਤਾਂ ਕਰਕੇ ਆਪਣੇ ਨਹੀਂ ਚੱਲਦਾ ਨਹੀਂ ਹੈਗਾ ਗਾ, ਸਹੀ ਵੀ ਨਹੀਂ ਹੋਇਆ।
ਚੱਲਦਾ ਹੀ ਨਹੀਂ, ਲਾਈਟ ਹੈ ਨਹੀਂ ਸ਼ਾਇਦ।
ਦੋ ਦਿਨ ਹੋ ਗਏ, ਇੰਨੀ ਪ੍ਰੋਬਲਮ ਕਦੇ ਨਹੀਂ ਆਈ ਸੀ, ਤਾਂ ਕਰਕੇ ਬਲੌਗ ਆ ਜਿਹੜਾ ਇੱਕ ਦਿਨ ਆਪਣਾ ਮਿਸ ਹੋ ਗਿਆ। ਤੇ ਬਲੌਗ ਤਾਂ ਆਪਣੇ ਕੋਲੇ ਦੋ ਜਾਣੀ ਕਿ ਬਣੇ ਪਏ। ਅੱਜ ਦੋ ਆਹ ਬਲੌਗ ਆਊਗਾ, ਇਹ ਤੋਂ ਪਹਿਲਾਂ ਹੋਰ ਬਲੌਗ ਆ ਜਾਊਗਾ, ਇਹ ਬਲੌਗ ਮਗਰੋਂ ਆਊਗਾ ਆਪਣਾ।
ਸ਼ਾਇਦ ਆਵੇ, ਸ਼ਾਇਦ ਨਾ ਆ।
ਚਲੋ ਠੀਕ ਹੈ ਜੀ। ਕਿਉਂ ਨਾ ਆਵੇ?
ਮੈਂ ਕਹਿੰਨੀ ਸ਼ਾਇਦ ਜੇ ਨਾ ਆਇਆ।
ਕਿਉਂ ਨਾ ਆਇਆ? ਆਪਾਂ ਬਲੌਗ ਅਪਲੋਡ ਕਰਨਾ ਕਾਕੇ।
ਮੈਂ ਕਹਿਣਾ ਜੇ ਸ਼ਾਇਦ ਨਾ ਆਇਆ।
ਚਲੋ ਠੀਕ ਹੈ, ਮੈਨੂੰ ਤੇਰੀ ਸ਼ਾਇਦ ਨਾ ਆਏ ਦਾ ਕੋਈ ਸਮਝ ਨਹੀਂ ਆ ਰਹੀ। ਚਲੋ ਠੀਕ ਹੈ ਜੀ, ਮਿਲਾਂਗੇ ਆਪਾਂ ਨੈਕਸਟ ਸੋਹਣੇ ਜਿਹੇ ਬਲੌਗ ਦੇ ਨਾਲ।
ਜੇ ਨਾ ਆਇਆ, ਜੇ ਨਾ ਆਇਆ ਉਹ।
Shut up.